ਮੁਹੰਮਦ ਰਹਿਮਾਨ ਰਹਿਮ ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈ ਤਿਹ ਰਹਿਮ ਕਰਨ ਵਾਲਾ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਪਾਕਿਸਤਾਨੀ ਸਮਰਥਕ ਅਤਵਾਦੀਆਂ ਵੱਲੋਂ ਇੱਕ ਨਾਪਾਕ ਹਮਲਾ ਮਜ਼ਲੂਮ ਲੋਕਾਂ ਦੇ ਉੱਤੇ ਕੀਤਾ ਗਿਆ ਲਗਾਤਾਰ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵੱਲੋਂ ਉਹਦੀ ਨਿੰਦਾ ਦਾ ਜਿਹੜਾ سلسلہ ਹੈ ਉਹ جاری ਹੈ ਪਿਛਲੇ 3 ਦਿਨਾਂ ਤੋਂ ਪਹਿਲਾਂ ਅਤਵਾਦ ਦਾ ਪੁਤਲਾ ਫੂਕਿਆ ਗਿਆ ਔਰ ਅੱਜ ਐਸੀ ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਕਾਲ ਕੀਤੀ ਹੈ ਕਿ ਉਹ ਆਪਣੇ ਆਪਣੇ ਸਥਾਨ ਤੇ ਆਪਣੀ ਆਪਣੀ ਮਸਜਿਦਾਂ ਦੇ ਬਾਹਰ ਪਾਕਿਸਤਾਨ ਅਤੇ ਅਤਵਾਦ ਦੀ ਵਿਰੋਧਤਾ ਦਾ ਇਜ਼ਹਾਰ ਕਰਦੇ ਹੋਏ ਉਹਦੀ ਮੁਖਾਲਫਤ ਕਰਦੇ ਹੋਏ ਪੁਤਲੇ ਜਿਹੜੇ ਆ ਉਹ ਜਲਾਣ ਅੱਜ ਲੁਧਿਆਣਾ ਦੀ ਜਿਹੜੀ ਇਤਿਹਾਸਕ ਜੰਮਾ ਮਸਜਿਦ ਹੈ ਉੱਥੇ ਜੁਮੇ ਦੀ ਨਮਾਜ਼ ਜਿਹੜੀ ਹੈ ਉਹ ਨਮਾਜ਼ੀ ਜਿਹੜੇ ਨੇ ਉਹ ਕਾਲੀਆਂ ਪੱਟੀਆਂ ਬਨ ਕੇ ਨਮਾਜ਼ ਅਦਾ ਕਰ ਰਹੇ ਨੇ ਇਹ ਇਸ ਗੱਲ ਦਾ ਸੁਨੇਹਾ ਹੈ ਦੁਸ਼ਮਨ ਨੂੰ ਕਿ ਮੁਸੀਬਤ ਦੀ ਦੁੱਖ ਦੀ ਇਸ ਘੜੀ ਦੇ ਵਿੱਚ ਜਿਹੜਾ ਭਾਰਤ ਦੇ ਸਰਬ ਧਰਮਾਂ ਦੇ ਲੋਕ ਜਿਹੜੇ ਨੇ ਉਹ ਏਕਤਾ ਅਤੇ ਅਖੰਡਤਾ ਦਾ ਇਜ਼ਹਾਰ ਕਰਦੇ ਹੋਏ ਦੁਸ਼ਮਨ ਨੂੰ ਮੂੰਹ ਤੇੜਾ ਜਵਾਬ ਦੇਣ ਦੇ ਲਈ ਬਿਲਕੁਲ ਤਿਆਰ ਨੇ ਮੈਂ ਤੁਹਾਨੂੰ ਸਭ ਨੂੰ ਵੀ ਇਸ ਮੌਕੇ ਤੇ ਕਹਿਣਾ ਚਾਹੁੰਦਾ ਕਿ ਜਦ ਕਦੀ ਵੀ ਦੇਸ਼ ਦੇ ਉੱਤੇ ਸੰਕਟ ਆਂਦਾ ਹੈ ਤੇ ਸਾਡੇ ਸਾਭ ਦਾ ਕੰਮ ਬਣਦਾ ਹੈ ਕਿ ਅਸੀਂ ਬੜੀ ਦ੍ਰਿੜਤਾ ਦੇ ਨਾਲ ਆਪਸ ਦੀਆਂ ਕੋਈ ਰੰਜਿਸ਼ਾਂ ਅਗਰ ਹੋਣ ਤੇ ਉਹਨਾਂ ਨੂੰ ਪੁਲਾ ਕੇ ਸਭ ਤੋਂ ਪਹਿਲਾਂ ਅੱਤਵਾਦ ਦੇ ਸਾਹਮਣੇ ਔਰ ਦੇਸ਼ ਦੇ ਦੁਸ਼ਮਨਾਂ ਦੇ ਸਾਹਮਣੇ ਤੱਕੜੇ ਹੋ ਕੇ ਖੜੇ ਹੋਈਏ ਤਾਂ ਜੋ ਅਸੀਂ ਵਿਸ਼ਵ ਨੂੰ ਇਹ ਦੱਸ ਸਕੀਏ ਕਿ ਅਸੀਂ ਇੱਕ ਮਜ਼ਬੂਤ ਡੈਮੋਕ੍ਰੇਸੀ ਹਾਂ ਔਰ ਅਸੀਂ ਕਿਸੇ ਵੀ ਤਾਕਤ ਨੂੰ ਅਮਨ ਬਰਬਾਦ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦੇਵਾਂਗੇ ਸਭ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਉਹ ਚ ਜਿਹੜੇ ਦੋ ਮੁਲਜ਼ਮ ਸੀਗੇ ਉਹਨਾਂ ਘਰ ਦੇ ਟਾਇੇ ਜਾ ਰਹੇ ਨੇ ਕਾਰਮੀ ਤੁਸੀਂ ਕਿਸ ਤਰ੍ਹਾਂ ਦੇਖਦੇ ਦੇਖੋ ਇਹ ਵੀ ਹਜੇ ਛੋਟੀ ਕਾਰਵਾਈ ਹੈ ਮੈਂ ਸਮਝਦਾ ਹਾਂ ਕਿ ਜਦ ਤੱਕ ਫੌਰੀ ਤੌਰ ਤੇ ਮੁਲਜ਼ਮਾ ਨੂੰ ਨਹੀਂ ਫੜਿਆ ਜਾਵੇਗਾ ਔਰ ਉਹਨਾਂ ਨੂੰ ਮੈਂ ਅੱਜ ਤੋਂ 2 ਦਿਨ ਪਹਿਲਾਂ ਵੀ ਕਿਹਾ ਸੀ ਕਿ ਰਵਾਇਤੀ ਜਿਹੜੇ ਕਾਨੂੰਨ ਹੈ ਉਹਨਾਂ ਤੋਂ ਜ਼ਰਾ ਅੱਗੇ ਜਾ ਕੇ ਕਸ਼ਮੀਰ ਵਿਧਾਨ ਸਭਾ ਨੂੰ ਇਹ ਚਾਹੀਦਾ ਹੈ ਕਿ ਉਹ ਇੱਕ ਬਿਲ ਪਾਸ ਕਰਕੇ ਕਿਉਂਕਿ ਉਹਨਾਂ ਦੀ ਸਟੇਟ ਦੇ ਵਿੱਚ ਕ੍ਰਾਈਮ ਹੋਇਆ ਹੈ ਤੇ ਮੁਲਜ਼ਮਾ ਨੂੰ ਸਜ਼ਾ ਦੇਣ ਦੇ ਲਈ ਬਾਜ਼ਾਰ ਨੂੰ ਮੁਨਤਖਿਬ ਕਰਨ ਕੇ ਕਿਸੇ ਚੌਰਾਹੇ ਦੇ ਵਿੱਚ ਖੜੇ ਕਰਕੇ ਇਹਨਾਂ ਮੁਲਜ਼ਮਾਂ ਨੂੰ ਜਿਹੜੀ ਹੈ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਏਗੀ ਅੱਜ ਜਿਹੜਾ ਹਮਲਾ ਹੋਇਆ ਤਾਂ ਉੱਥੇ ਜਿਹੜੇ ਮਦਦ ਕਰਨ ਵਾਲੇ ਸੀਗੇ ਜਿਹੜੀ ਕੁਇਕ ਰਿਸਪੌਂਸਿਟੀ ਟੀਮ ਕਹਿੰਦੇ ਉਹ ਲੋਕਲ ਲੋਕ ਹੀ ਸੀਗੇ ਜਿਹੜੇ ਦੇਖੋ ਪਹਿਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਅਤਵਾਦ ਦਾ ਤਾਂ ਕੋਈ ਧਰਮ ਨਹੀਂ ਹੁੰਦਾ ਲੇਕਿਨ ਅਤਵਾਦ ਦਾ ਇੱਕ ਮਕਸਦ ਹੁੰਦਾ ਹੈ ਕਿ ਉਹ ਲੋਕਾਂ ਨੂੰ ਧਰਮ ਦੇ ਆਧਾਰ ਤੇ ਨਫ਼ਰਤ 'ਚ ਵੰਡ ਸਕਣ આતਵਾਦੀਆਂ ਨੇ اگر ਇਹ ਪੁੱਛਿਆ ਤੁਹਾਡਾ ਧਰਮ ਕੀ ਹੈ اور ਇਸ ਨੂੰ ਪੁੱਛਣ ਤੋਂ ਬਾਅਦ ਗੋਲੀ ਮਾਰੀ ਤੇ ਉਹ ਚਾਹੁੰਦੇ ਕਿ ਪੂਰੇ ਦੇਸ਼ 'ਚ ਮੁਸਲਮਾਨ ਔਰ ਹਿੰਦੂ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਨਫ਼ਰਤ ਕਰਨ ਅਗਰ ਉਹਨਾਂ ਦੇ ਮਕਸਦ ਦੇ ਕੁਝ ਲੋਕ ਚੱਲਦੇ ਹੋਣ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਇਸ ਨਫ਼ਰਤ ਦਾ ਇਜ਼ਹਾਰ ਕਰਨਗੇ ਤੇ ਇਹਦਾ ਮਤਲਬ ਉਹ ਕਿਤੇ ਨਾ ਕਿਤੇ ਦੁਸ਼ਮਣ ਦੀ ਉਸ ਖਤਰਨਾਕ ਸਾਜ਼ਿਸ਼ ਨੂੰ ਕਾਮਯਾਬ ਕਰਨਾ ਚਾਹੁੰਦੇ ਨੇ ਇਸ ਲਈ ਹਮੇਸ਼ਾ ਇਹ ਗੱਲ ਯਾਦ ਰੱਖੋ ਕਿ ਜਿਸ ਨਫਾਕ ਮਕਸਦ ਦੇ ਲਈ ਦੁਸ਼ਮਣ ਨੇ ਐਡਾ ਵੱਡਾ ਗਲਤ ਕੰਮ ਕੀਤਾ ਅਸੀਂ ਉਸ ਨਫਾਕ ਮਕਸਦ ਨੂੰ ਅੱਗੇ ਨਹੀਂ ਜਾਣਦੇ ਮਨਸਾ ਵੀ ਕਹਿ ਸਕਦੇ ਨੇ ਕਿ ਕੁਝ ਲੋਕ ਹਿੰਦੂ ਵਰਸਸ ਮੁਸਲਮ ਨਰੇਟਿਵ ਸਿਰਜ ਰਹੇ ਨੇ ਕਿਉਂਕਿ ਜ ਕੁਝ ਲੋਕ ਨਹੀਂ ਸਿਰਜ ਰਹੇ ਅਗਰ ਤੁਸੀਂ ਧਿਆਨ ਨਾਲ ਦੇਖੋਗੇ ਤੇ ਹਰੇਕ ਇਲਾਕੇ ਦੀ ਗਿਣਤੀ ਦੇ ਕੁਝ ਲੋਕ ਐਸੇ ਨੇ ਮੇਰਾ ਖਿਆਲ ਜਿਨ੍ਹਾਂ ਦਾ ਰੋਜ਼ਗਾਰੀ ਫਿਰਕਾ ਪ੍ਰਸਤੀ ਦੇ ਉੱਤੇ ਚੱਲਦਾ ਪਿਆ ਹੈ ਤੇ ਆਮ ਅਗਰ ਆਪਾਂ ਦੇਖਾਂਗੇ ਤੇ ਦੇਸ਼ ਦੇ ਹਿੰਦੂ ਸਿੱਖ ਮੁਸਲਮਾਨ ਈਸਾਈ ਦਲਿਤ ਜੈਦਨੀ ਬੋਧੀ ਸਾਰੇ ਭਾਈਚਾਰੇ ਦੇ ਲੋਕ ਮੁਸੀਬਤ ਦੀ ਘੜੀ ਦੇ ਵਿੱਚ ਵੀ ਇਕੱਠੇ ਰਹਿੰਦੇ ਆ ਤੇ ਇਸ ਲਈ ਮੈਂ ਸਮਝਦਾ ਕਿ ਇਸ ਮੁਸੀਬਤ ਦੀ ਘੜੀ ਚ ਅਗਰ ਕੁਝ ਲੋਕ ਜਿਹੜੇ ਐ ਉਹ ਨਫਰਤ ਦੀ ਗੱਲ ਆਪਣੀ ਸਟੇਟ ਦੇ ਵਿੱਚ ਹੀ ਆਪਣੇ ਸੂਬੇ 'ਚ ਆਪਣੇ ਸ਼ਹਿਰ 'ਚ ਕਰਦੇ ਨੇ ਤੇ ਉਹਨਾਂ ਨੂੰ ਅੱਤਵਾਦੀਆਂ ਦਾ ਮਕਸਦ ਯਾਦ ਕਰਨਾ ਚਾਹੀਦਾ ਅੱਤਵਾਦ ਦਾ ਮਕਸਦ ਹੀ ਸਾਨੂੰ ਆਪਸ 'ਚ ਤੋੜਨਾ ਹੈ ਔਰ ਮੈਂ ਯਕੀਨ ਦਿਲਾਣਾ ਕਿ ਭਾਰਤ ਦੀ ਜਿਹੜੀ ਅਕਸਰਿਅਤ ਹੈ ਭਾਰਤ ਦੇ ਸਭ ਤੋਂ ਜ਼ਿਆਦਾ ਤعداد ਸਾਡੇ ਹਿੰਦੂ ਭਰਾਵਾਂ ਦੀ ਹੈ ਪਰ ਉਸ ਤੋਂ ਬਾਅਦ ਘਟ ਗਿਣਤੀਆਂ ਨੇ ਅਲੱਗ-ਅਲੱਗ ਸਮੁਦਾਏ ਨੇ ਲੇਕਿਨ ਹਮੇਸ਼ਾ ਹੀ ਸਾਰੇ ਵੱਡੇ ਔਰ ਛੋਟੇ ਭਰਾਵਾਂ ਵਾਂਗੂ ਇਸ ਦੇਸ਼ ਦੇ ਵਿੱਚ ਆਪਸ ਵਿੱਚ ਰਹਿੰਦੇ ਆ ਰਹੇ ਨੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ ਮੁਹੱਬਤ ਕਰਦੇ ਨੇ ਇਹੀ ਗੱਲ ਅਸੀਂ ਅੱਤਵਾਦੀਆਂ ਦੇ ਸਾਹਮਣੇ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿੱਦਾਂ ਦੀ ਮਰਜ਼ੀ ਸਾਜ਼ਿਸ਼ ਕਰ ਲਓ ਅਸੀਂ ਹਮੇਸ਼ਾ ਆਪਸ ਦੇ ਵਿੱਚ ਇਕੱਠੇ ਰਹਾਂਗੇ ਭਾਰਤੀ ਸਰਕਾਰ ਨੇ ਜਿਹੜੇ ਪ੍ਰਤੀਬੰਧ ਲਗਾਏ ਨੇ ਹੁਣ ਪਾਕਿਸਤਾਨ ਵੀ ਕੁਝ ਸਖਤੀ ਵਿਖਾ ਰਿਹਾ ਕਿਵੇਂ ਵੇਖੋ ਜੰਗ ਵਰਗੇ ਦੇਖੋ ਇਦਾਂ ਕਿ ਅੱਜ 75 ਸਾਲ ਤੋਂ ਬਾਅਦ ਮੈਂ ਇਸ ਸੁਤੰਤਰਤਾ ਸਨਾਨੀ ਪਰਿਵਾਰ ਨਾਲ ਸੰਬੰਧ ਰੱਖਦਾ ਮੇਰੇ ਦਾਦੇ ਪਰਦਾਦੇ ਸਾਰੇ ਦੇਸ਼ ਦੇ ਕੌਮੀ ਆਜ਼ਾਦੀ ਕੁਲਾਟੀਆਂ ਵਿੱਚ ਸ਼ਾਮਲ ਰਹੇ ਨੇ ਔਰ ਅਸੀਂ ਪਾਕਿਸਤਾਨ ਬਣਾਉਣ ਦੀ ਵਿਰੋਧਤਾ ਕੀਤੀ ਸੀ ਤਾਂ ਯੋ ਅੱਜ ਪੰਜਾਬ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ ਕਿ ਸਾਡਾ ਪਰਿਵਾਰ ਪਾਕਿਸਤਾਨ ਨਹੀਂ ਗਿਆ ਅੱਜ 75 ਸਾਲ ਤੋਂ ਬਾਅਦ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਪਾਕਿਸਤਾਨ ਬਣਾਣਾ ਭਾਰਤ ਦੇ ਲੋਕਾਂ ਦੀ ਸਭ ਤੋਂ ਵੱਡੀ ਗਲਤੀ ਸੀ ਇੱਕ ਐਸੀ ਗਲਤੀ ਜਿਹੜੀ ਅਸੀਂ ਹੁਣ ਨਸਲਾਂ ਤੱਕ ਭੁਗਤਦੇ ਆ ਰਹੇ ਹਾਂ ਇਸ ਐਸੀ ਗਲਤੀ ਜਿਹੜੀ ਸਾਡੇ ਲਈ ਹੁਣ ਇੱਕ ਨਾਸੂਰ ਬਣ ਗਈ ਅਗਰ ਉਸ ਵੇਲੇ ਕੋਲਾਕਟ ਪੀਤਾ ਹੁੰਦਾ ਪਾਕਿਸਤਾਨ ਨਾ ਬਣਾਇਆ ਹੁੰਦਾ ਨਾ ਹੀ ਬੰਗਲਾਦੇਸ਼ ਬਣਦਾ ਤੇ ਅੱਜ ਮੇਰਾ ਖਿਆਲ ਸਾਡੀ ਸਥਿਤੀ ਐਦਾਂ ਦੇ ਨਪਾਕ ਅਤਵਾਦੀ ਹਮਲੇ ਜਿਹੜੇ ਕਦੀ ਦੇਸ਼ 'ਚ ਨਹੀਂ ਹੋ ਸਕਦੇ ਪੰਜਾਬ ਇਹ ਸਤੰਤ ਰੱਖਣ ਦੇ ਵਰਗੇ ਕੁਝ ਰਾਜਾਂ ਦੇ ਵਿੱਚ ਕਸ਼ਮੀਰੀ ਸਟੂਡੈਂਟ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਉੱਤੇ ਵੀ ਹਮ ਕਸ਼ਮੀਰੀ ਸਟੂਡੈਂਟ ਸਾਨੂੰ ਮੈਂ ਯਕੀਨ ਦਿਲਾਉਣਾ ਚਾਹੁੰਨਾ ਰਾਤ ਮੇਰੀ ਪੰਜਾਬ ਦੇ ਡੀਜੀ ਸਾਹਿਬ ਨਾਲ ਔਰ ਏਡੀਜੀ ਰਾਏ ਸਾਹਿਬ ਨਾਲ ਔਰ ਫਿਰ ਉਹਨਾਂ ਨੇ ਏਡੀਜੀ ਸਿਨਾ ਸਾਹਿਬ ਦੇ ਨਾਲ ਸਾਡੀ ਆਨਲਾਈਨ ਮੀਟਿੰਗ ਹੋਈ ਸੀ ਔਰ ਕੁਝ ਸਟੂਡੈਂਟਸ ਨੇ ਸਾਨੂੰ ਇਹ ਸੁਨੇਹਾ ਪਹੁੰਚਾਇਆ ਸੀ ਕਿ ਕੁਝ ਫਿਰਕੂ ਤਾਕਤਾਂ ਜਿਹੜੀਆਂ ਉਹ ਸਾਨੂੰ ਧਮਕੀਆਂ ਦੇ ਰਹੀਆਂ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਸਤਰਕਤਾ ਜਿਹੜੀ ਹੈ ਯੂਨੀਵਰਸਿਟੀਆਂ 'ਚ ਕਾਲਜਾਂ 'ਚ ਵਧਾਈ ਗਈ ਹੈ ਲੇਕਿਨ ਮੈਂ ਸਟੂਡੈਂਟਾਂ ਨੂੰ ਕਹਿਣਾ ਚਾਹਨਾ ਹੈ ਪੁਲਿਸ ਦਾ ਤਾਂ ਚਲੋ ਇਸ ਮਾਮਲੇ ਦੇ ਵਿੱਚ ਅਸੀਂ ਇਹ ਬਾਹਰ ਜਤਾਨੇ ਕਿ ਉਹਨਾਂ ਨੇ ਬਰਵਕਤ ਕਾਰਵਾਈ ਕੀਤੀ ਲੇਕਿਨ ਸਟੂਡੈਂਟਾਂ ਨੂੰ ਕਸ਼ਮੀਰੀ ਸਟੂਡੈਂਟਾਂ ਨੂੰ ਜਾਂ ਜਿੰਨੇ ਵੀ ਬਾਹਰਲੇ ਸਟੂਡੈਂਟ ਪੰਜਾਬ 'ਚ ਰਹਿੰਦੇ ਉਹਨਾਂ ਨੂੰ ਦੱਸਣਾ ਚਾਹੁੰਨਾ ਕਿ ਪੰਜਾਬ ਜਿਹੜੀ ਹੈ ਗੁਰੂਆਂ ਪੀਰਾਂ ઋਸ਼ੀਆਂ ਮੁਨੀਆਂ ਦੀ ਧਰਤੀ ਹੈ ਪੰਜਾਬ 'ਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਇਸ ਲਈ ਉਹ ਨਿਸ਼ਚਿੰਤ ਹੋ ਕੇ ਸੂਬੇ ਦੇ ਵਿੱਚ ਆਪਣੀ ਪੜ੍ਹ ਕਹਿੰਦੇ ਕਿ ਪੈਠ 65 ਸਾਲ ਪੁਰਾਣੀ ਸਿੰਧੂ ਜਲ ਨਦੀ ਦਾ ਜਿਹੜਾ ਸੀ ਉੱਤੇ ਰੋਕ ਲਗਾ ਦਿੱਤੀ ਗਈ ਹੈ ਇਹਦਾ ਕੀ ਅਸਰ ਦਿਖੂਗਾ ਪਾਕਿਸਤਾਨ 'ਚ ਔਰ ਕੀ ਕੂਟਨੀਤੀ ਦੇ ਰਾਹੀਂ ਪਾਕਿਸਤਾਨ ਨੂੰ ਮਾਰ ਦੇ ਰਿਹਾ ਮੇਰਾ ਮੰਨਣਾ ਇਹ ਹੈ ਕਿ ਕੂਟਨੀਤੀ ਦੇ ਰਾਹੀਂ ਉਹ ਕਹਿੰਦੇ ਲਾਤੋਂ ਕੇ ਬੂਤ ਬਾਤੋਂ ਸੇ ਨਹੀਂ ਮੰਨਤੇ ਇੱਕ ਬਹੁਤ ਪੁਰਾਣੀ ਕਹਾਵਤ ਹੈ ਤੇ ਮੇਰਾ ਮਕਸਦ ਕਹਿਣਾ ਹੈ ਕਿ ਕੂਟਨੀਤੀ ਦੇ ਨਾਲ ਉਹ ਮੰਨਣ ਵਾਲੇ ਹੈ ਨਹੀਂ ਸਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਐਡਾ ਵੱਡਾ ਹਾਦਸਾ ਹੋਇਆ ਪੂਰੇ ਦੇਸ਼ ਤੋਂ ਪਹਿਲਾਂ ਤਾਂ ਇੱਕ ਸਾਲ ਸਾਨੂੰ ਇਹ ਹੋਇਆ ਕਿ ਵੀ ਕਸ਼ਮੀਰ ਦੇ ਹਾਲਾਤ ਚੰਗੇ ਹੋ ਗਏ ਪੂਰੇ ਦੇਸ਼ ਚੋਂ ਹਜ਼ਾਰਾਂ ਲੋਕ ਜਾ ਕੇ ਉੱਥੇ ਘੁੰਮਣ ਜਾਣ ਲੱਪੇ ਤੇ ਐਡਾ ਵੱਡਾ ਹਾਦਸਾ ਹੋ ਗਿਆ ਤੇ ਕਿਤੇ ਨਾ ਕਿਤੇ ਸਾਡੀ ਸਤਰਕਤਾ ਸਾਡੀ ਸੁਰੱਖਿਆ ਦੇ ਵਿੱਚ ਜਿਹੜੀ ਚੂਕ ਹੋਈ ਹੈ ਉਹਨੂੰ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਔਰ ਦੂਸਰਾ ਜਿੱਥੇ ਤੱਕ ਸਮਝੌਤਿਆਂ ਦੀ ਗੱਲ ਹੈ ਕੋਈ ਕਹਿਣਾ ਮੈਂ ਅਚਾਨਕ ਹੀ ਕੋਈ ਪਿਛਲੇ ਪ੍ਰਧਾਨ ਮੰਤਰੀਆਂ ਵਾਂਗੂ ਕੋਈ ਐਦਾਂ ਦਾ ਜੁਰਰਤਮੰਦ ਬੰਦਾ ਹੋਵੇ ਜਿਹਨੇ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਸੀ ਹੁਣ ਸਮਾਂ ਆ ਗਿਆ ਇਹਨਾਂ ਟੁਕੜਿਆਂ ਨੂੰ ਵਾਪਸ ਭਾਰਤ ਦੇ ਵਿੱਚ ਸ਼ਾਮਲ ਕਰਨ ਦਾ ਜਦੋਂ ਵੀ ਕੋਈ ਅਤੰਕੀ ਹਮਲਾ ਹੁੰਦਾ ਹੈ ਤੇ ਪਾਕਿਸਤਾਨ ਤੇ ਹੀ ਗੱਲ ਜਾਂਦੀ ਹੈ ਕਿਤੇ ਨਾ ਕਿਤੇ ਅਤੰਕਵਾਦ ਫਿਲਹਾਨ ਚ ਮੇਨ ਮਕਸਦ ਹੀ ਪਾਕਿਸਤਾਨ ਦਾ ਦੇਖੋ ਪਤਾ ਹੈ ਸਾਡਾ ਗਵਾਂਡੀ ਜਿਹੜਾ ਇਸ ਵੇਲੇ ਮਾਲਾ ਗਵਾਂਡੀ ਹੈ ਪਹਿਲੇ ਦਿਨ ਤੋਂ ਹੀ ਮਾਲਾ ਗਵਾਂਡੀ ਹੈ ਔਰ ਅਸੀਂ ਉਹਨੂੰ ਆਪਣੇ ਵਜੂਦ ਚੋਂ ਹੀ ਅਲੱਗ ਕੀਤਾ ਹੈ ਤੇ ਉਸ ਤੋਂ ਬਾਅਦ ਅਗਰ ਤੁਸੀਂ ਅੱਛਾ ਦੇਖੋਗੇ ਨਾ ਆਪਾਂ ਅਗਰ YouTube ਤੇ ਜਾਣੇ ਜਾਂ ਪਾਕਿਸਤਾਨ ਦੇ ਲੋਕ ਜਿਹੜੇ ਆਂਦੇ ਬੜੇ ਮਿਲਨਸਾਰ ਹੁੰਦੇ ਆ ਲੇਕਿਨ ਉੱਥੇ ਦੀ ਜਿਹੜੀ ਸਰਕਾਰ ਹੈ ਉੱਥੇ ਜਿਹੜੇ ਲੋਕ ਸ਼ਾਸਕ ਨੇ ਔਰ ਜਿਨ੍ਹਾਂ ਦੇ ਹੱਥ 'ਚ ਸਿਆਸਤ ਹੈ ਉਹ ਉਹਨਾਂ ਤੋਂ ਜ਼ਿਆਦਾ ਨਪਾਕ ਨੇ ਇਹਦਾ ਮਤਲਬ ਤਸਵੀਰ ਦੇ ਦੋ ਰੁਖ ਹੈ ਹੋ ਸਕਦਾ ਜਨਤਾ 'ਚ ਕੁਝ ਐਸੇ ਲੋਕ ਹੈ ਜਿਹੜੇ ਪੰਜਾਬੀਆਂ ਨੂੰ ਭਾਰਤ ਨੂੰ ਪਿਆਰ ਕਰਦੇ ਆ ਲੇਕਿਨ ਸਰਕਾਰ 'ਚ ਤਾਂ 100% ਉੱਥੇ ਦੀ ਜਿਹੜੀ ਸਰਕਾਰ ਹੈ ਉਹ ਸ਼ੁਰੂ ਤੋਂ ਹੀ ਸਾਡੀ ਮੁਖਾਲਿਫ ਹੈ ਸ਼ੁਰੂ ਤੋਂ ਹੀ ਸਾਡੇ ਦੇਸ਼ ਦੇ ਖਿਲਾਫ ਸਾਜਿਸ਼ਾਂ ਕਰਦੀਆਂ ਆ ਰਹੀਆਂ ਕਦੀ 26 11 ਵਰਗਾ ਹਾਦਸਾ ਹੁੰਦਾ ਕਦੀ ਪਲਵਾਵਾਂ ਵਰਗਾ ਹੁੰਦਾ ਹੈ ਕਦੀ ਹੁਣ ਪੈਲਗਾਮ ਹੋ ਗਿਆ ਤੇ ਇਸ ਲਈ ਇਸ ਗੱਲ ਨੂੰ ਤਾਂ ਦਿਮਾਗ 'ਚੋਂ ਕੱਢ ਦਿਓ ਵੀ ਉਹ ਗੱਲਬਾਤ ਦੇ ਨਾਲ ਉਹਨਾਂ ਨੂੰ ਕੁਝ ਗੱਲ ਸਮਝ ਆਏਗੀ ਹੁਣ ਸਮਾਂ ਹੈ ਅਗਰ ਕੋਈ ਵੱਡੀ ਕਾਰਵਾਈ ਸਾਡੀ ਸਰਕਾਰ ਕਰਦੀ ਹੈ ਤੇ ਸਰਕਾਰ ਨੂੰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਹੈ ਕਿ ਭਾਰਤ ਦੇ 140 ਕਰੋੜ ਲੋਕ ਜਿਹੜੇ ਨੇ ਚਾਹੇ ਉਹ ਕਿਸੇ ਵੀ ਧਰਮ ਦੇ ਹੋਣ ਉਹ ਆਤਵਾਦ ਦੇ ਖਿਲਾਫ ਜਿਹੜੇ ਨੇ ਉਹ ਇਕੱਠੇ ਖੜੇ ਹੋਣ। ਮੰਨੋ ਭਾਰਤੀ ਮੁਸਲਮਾਨ ਜਿਹੜੇ ਨੇ ਉਹ ਹਮੇਸ਼ਾ ਭਾਰਤ ਦੇ ਹੱਥ ਦੇ ਵਿੱਚ ਖੜਦੇ ਨੇ ਔਰ ਅਜਿਹੇ ਆਤਵਾਦੀ ਹਮਲਿਆਂ ਦੀ ਹਮੇਸ਼ਾ ਉਹ ਵਿਰੋਧ ਕਰਦੇ ਨੇ ਪਰ ਫਿਰ ਕਿ ਉਹਨਾਂ ਨੇ ਕਿਤਨੇ ਕਿਤੇ ਟਾਰਗੇਟ ਕੀਤੇ ਜਾਂਦਾ ਤੁਹਾਡੇ ਵੱਲੋਂ ਮੈਂ ਜਿਹੜੇ ਲੋਕ ਭਾਰਤੀ ਮੁਸਲਮਾਨਾਂ ਨੂੰ ਟਾਰਗੇਟ ਕਰਦੇ ਆ ਜਾਂ ਤਾਂ ਉਹ ਅਨਪੜ੍ਹ ਨੇ یا پھر انہوں نے حالات ਨੂੰ ਚੰਗੀ ਤਰ੍ਹਾਂ ਨਹੀਂ ਸਮਝਿਆ ਭਾਰਤ ਪਾਕਿਸਤਾਨ ਦਾ ਜਦੋਂ ਵਟਵਾਰਾ ਹੋਇਆ ਉਸ ਤੋਂ ਬਾਅਦ ਜਿਹੜੀਆਂ جنگਾਂ ਹੋਈਆਂ ਉੱਚ ਬਰਗੇਡੀਅਰ ਉਸਮਾਨ ਨੇ ਫਿਰ ਬਰਗੇਡੀਅਰ عبد الحمید ਨੇ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਆਪਣੇ ਦੇਸ਼ ਦੀ ਰੱਖਿਆ ਜਿਹੜੀ ਹੈ ਉਹ ਕੀਤੀ ਹੈ ਔਰ ਭਾਰਤ ਦੀ ਜੰਗੇ ਆਜ਼ਾਦੀ ਚ ਵੀ ਅੱਜ ਵੀ ਤੁਸੀਂ ਇੰਡੀਆ ਗੇਟ ਨੂੰ ਅਗਰ ਜਾ ਕੇ ਧਿਆਨ ਨਾਲ ਦੇਖੋਗੇ ਤੇ ਕੁਰਸ਼ਹੀਦ ਹੋਣ ਵਾਲੇ ਦੇ ਨਾਮਾਂ ਦੇ ਵਿੱਚ ਸਭ ਤੋਂ ਜ਼ਿਆਦਾ ਨਾਮ ਜਿਹੜੇ ਨੇ ਉਹ ਮੁਸਲਮਾਨਾਂ ਦੇ ਉੱਥੇ ਲਿਖੇ ਹੋਏ ਨੇ ਇਸ ਲਈ ਅੱਜ ਵੀ ਮੁਸਲਮਾਨ ਜਿਹੜਾ ਹੈ ਕਿਸੇ ਦੇ ਡਰ ਦੀ ਵਜ੍ਹਾ ਨਾਲ ਨਹੀਂ ਪਹਿਲਾਂ ਮੈਂ ਵੀ ਸਪਸ਼ਟਿਕਰਨ ਕਰ ਦੇਣਾ ਚਾਹੁੰਦਾ ਕਿ ਭਾਰਤ ਦਾ ਮੁਸਲਮਾਨ ਕਿਸੇ ਡਰ ਦੀ ਵਜ੍ਹਾ ਨਾਲ ਨਹੀਂ ਆਪਣੇ ਦੇਸ਼ ਨਾਲ ਪ੍ਰੇਮ ਕਰਦਾ ਕਿਉਂਕਿ ਸਾਡੀ ਧਰਤੀ ਹੈ ਅਸੀਂ ਇਸ ਧਰਤੀ ਤੇ ਜੰਮੇ ਆ ਸਾਡਾ ਫਰਜ਼ ਬਣਦਾ ਸਾਡਾ ਧਰਮ ਸਾਨੂੰ ਇਹ ਕਹਿੰਦਾ ਅਸੀਂ ਅੰਗਰੇਜ਼ ਦੇ ਖਿਲਾਫ ਜਿਹੜੀ ਲੜਾਈ ਲੜੀ ਉਸ ਵੇਲੇ ਉਦੋਂ ਵੀ ਸਾਨੂੰ ਪਤਾ ਸੀ ਅਸੀਂ ਘਟ ਗਿਣਤੀ ਚ ਹਾਂ ਔਰ ਅੰਗਰੇਜ਼ ਦੇ ਜਾਣ ਤੋਂ ਬਾਅਦ ਕੋਈ ਸਾਡੀ ਸਰਕਾਰ ਨਹੀਂ ਬਣਨ ਵਾਲੀ ਲੇਕਿਨ ਆਪਣੇ ਦੇਸ਼ ਦੇ ਲਈ ਕੁਰਬਾਨੀ ਦੇਣੀ ਇਸ ਲਈ ਜ਼ਰੂਰੀ ਸੀ ਕਿਉਂਕਿ ਬਾਹਰਲੇ ਸ਼ਾਸਕਾਂ ਨੂੰ ਆਪਣੀ ਧਰਤੀ ਤੇ ਬਰਦਾਸ਼ਤ ਕਰਨਾ ਜਿਹੜਾ ਉਹ ਹਰਾਮ ਹੈ ਇਸ ਲਈ ਮੈਂ ਉਹਨਾਂ ਸਾਰੇ ਅੰਸਰਾਂ ਨੂੰ ਜਿਹੜੇ ਕੀ ਬਹੁਤ ਛੋਟੀ ਛੋਟੀ ਦਰਾਂ ਜਿਸ ਤਰ੍ਹਾਂ ਕੋਈ ਨਾਂ ਪੁੱਛ ਕੇ ਸਬਜ਼ੀ ਵਾਲਿਆਂ ਨੂੰ ਕੁੱਟ ਰਿਹਾ ਕੋਈ ਨਾਂ ਪੁੱਛ ਕੇ ਕਿਸੇ ਰੇੜੀ ਵਾਲੇ ਨੂੰ ਪੁੱਛ ਰਿਹਾ ਤੇ ਮੈਂ ਸਮਝਦਾ ਕਿ ਜਿੱਦੋਂ ਇੱਕ ਪਾਸੇ ਵੱਡਾ ਹਮਲਾ ਦੇਸ਼ ਦੇ ਉੱਤੇ ਹੋਇਆ ਹੋਵੇ ਔਰ ਦੁਸ਼ਮਨ ਨੇ ਕੋਸ਼ਿਸ਼ ਕੀਤੀ ਹੋਵੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਦੀ ਤੇ ਫਿਰ ਉਸ ਤੋਂ ਬਾਅਦ ਦੂਜੇ ਪਾਸੇ ਕੁਝ ਫਿਰ ਉਹ ਲੋਕ ਜਿਹੜੇ ਆ ਉਹ ਸਿਰਫ ਆਪਣਾ ਨਾਂ ਚਮਕਾਉਣ ਦੇ ਲਈ ਜਾਂ ਆਪਣੀ ਲੀਡਰੀ ਚਮਕਾਉਣ ਦੇ ਲਈ ਅਗਰ ਉਹ ਐਸੀ ਗੱਲ ਕਰਦੇ ਤੇ ਬੜੀ ਮਤਭਾਗੀ ਗੱਲ ਹੈ